ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸੋਰਠ ਮਹਲਾ 5 ਹਵਰੀ ਗੰਦਨਾ ਗਣੀਆ ਕਾਈ ਆਪਣਾ ਵਿਰਧ ਪਛਾਨ ਹੱਥ ਦੇ ਰੱਖੇ ਕਰ ਆਪਣੇ ਸਦਾ ਹਵਰੇ ਗਣਤ ਨ ਗਣਿਆ ਕਾਈ ਆਪਣਾ ਬਿਰਦ ਪਛਾਣ ਹੱਥ ਨੇ ਰੱਖੇ ਕਰੇ ਆਪਣੇ ਸਦਾ ਸਦਾ ਰੰਗਵਾਨ ਸਾਚਾ ਸਾਹਿਬ ਸਤ ਮਿਹਰਵਾਨ ਬੰਦ ਪਾਇਆ ਮੇਰ ਸਤ ਗੁਰ ਪੂਰੇ ਹੋਈ ਸਰਬ ਕਰਨਾ ਰਹਾ ਜਿਉ ਪਾਏ ਪਿੰਡ ਜਿਨ ਸਜਿਆ ਦਿੱਤ ਪਿੰਡ ਖੜ ਆਪਣੇ ਦਾਸ ਕੀ ਆਪ ਪੈਜ ਰਖੀ ਨਾਨਕ ਸਦ ਗੁਣ ਬਾ ਦੀਓ ਪਏ ਪੱਡ ਜਿਨ ਸਜਿਆ ਦਿੱਤਾ ਪੈਨਣ ਖਾੜ ਆਪਣੇ ਦਾਸ ਕੀ ਆਖ ਪੈਜ ਰਖੀ ਨਾਨਕ ਸਤ ਗੁਰੂ ਬਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ